ਸਾਰ ਦਿਆਂ ਪੌੜੀਆਂ ਜੋ ਇਹਨੇ ਪੌੜੀਆਂ ਸਵਰਗ ਦੇ ਧਾਨੀਆਂ ਇੱਕ ਇੱਕ ਟੋਕੇ ਅੰਦਰ ਇੱਕ ਇੱਕ ਸ਼ਬਦ ਅੰਦਰ ਭਰੀਆਂ ਹੋਈਆਂ ਨੇ ਪਰਕ ਤਾਂ ਨਾਮ ਦੀਆਂ ਸਿੱਖੀ ਗੁਰਦਸਤ ਮੰਨ ਲੁਖਾ ਆ

ਜਿਨਾ ਫੇਜ ਕੋਈ ਅੱਗੇ ਪਾਣੀ ਦੇ ਚੀਸ ਚੁਕਾਵੰਦੇ ਜੇ ਵੀ ਤੇ ਮਰਨ ਮਸਾਲ ਛੱਡ ਕੇ ਗੁਰੂ ਗ੍ਰੰਥ ਦੀ ਚਰਨ ਵਿੱਚ ਆਵੰਦੇ